ਤੁਸੀਂ ਦੇਖੋ ਰਾਜ ਸਭਾ ਦੀਆਂ ਸੀਟਾਂ ਜਿਹੜੀਆਂ ਨੇ ਉਹ ਵੱਡੇ ਵੱਡੇ ਸਰਮਾਜਦਾਰਾਂ ਨੂੰ ਦਿੱਤੀਆਂ ਜਾ ਰਹੀਆਂ ਨੇ ਪੰਜਾਬ ਦੀ ਆਵਾਜ਼ ਹੁੰਦੇ ਆ ਰਾਜ ਸਭਾ ਦੇ ਮੈਂਬਰ ਤੇ ਜਿਹੜੇ ਵੱਡੇ ਵੱਡੇ ਸਰਮਾਜਦਾਰ ਰਾਜ ਸਭਾ ਦੇ ਮੈਂਬਰ ਬਣ ਰਹੇ ਆ ਕਿਵੇਂ ਬਣ ਰਹੇ ਆ ਮੈਨੂੰ ਨਹੀਂ ਇਹਦੇ ਬਾਰੇ ਪਤਾ ਲੇਕਿਨ ਪੰਜਾਬ ਦੇ ਉਹਨਾਂ ਲੋਕਾਂ ਨੂੰ ਇਹ ਟਿਕਟਾਂ ਦਿੱਤੀਆਂ ਜਾਣੀਆਂ ਚਾਹੀਦੀਆਂ ਸੀ ਜਿਹੜੇ ਪਾਰਲੀਮੈਂਟ ਦੇ ਵਿੱਚ ਜਾ ਕੇ ਪੰਜਾਬ ਦੀ ਆਵਾਜ਼ ਬੁਲੰਦ ਕਰਦੇ ਪਰ ਕਿੰਨੇ ਸਾਲ ਹੋ ਗਏ ਨੇ ਰਾਜ ਸਭਾ ਦੇ ਮੈਂਬਰ ਜਿਹੜੇ ਬਣਾਏ ਨੇ ਇਹਨਾਂ ਨੇ ਕਿਸੇ ਨੇ ਵੀ ਪੰਜਾਬ ਦੇ ਮੁੱਦਿਆਂ ਨੂੰ ਪਾਰਲੀਮੈਂਟ ਦੇ ਵਿੱਚ ਨਹੀਂ ਉਠਾਇਆ ਇਹ ਵੀ ਸਾਡੇ ਵਾਸਤੇ ਚਿੰਤਾ ਦਾ ਵਿਸ਼ਾ ਹੈ ਬਿਆਦਵੀਆਂ ਦੇ ਦੋਸ਼ੀਆਂ ਨੂੰ ਜਿਹੜਾ 24 ਘੰਟਿਆਂ ਦੇ ਅੰਦਰ ਗ੍ਰਿਫਤਾਰ ਕਰਨ ਦਾ ਉਸ ਵੇਲੇ ਕੇਜਰੀਵਾਲ ਸਾਹਿਬ ਨੇ ਵਾਅਦਾ ਕੀਤਾ ਸੀਗਾ ਲੇਕਿਨ ਬਿਆਦਗੀ ਦੇ ਦੋਸ਼ੀ ਅੱਜ ਵੀ ਦੰਦਨਾਉਂਦੇ ਫਿਰਦੇ ਆ ਬਾਰਡ ਬੰਬ ਧਮਾਕੇ ਦੇ ਸਾਰੇ ਸਬੂਤ ਮੌਜੂਦ ਹੈ ਉਹ ਵੀ ਦੋਸ਼ੀ ਜਿਹੜੇ ਆ ਮੰਟਰੋਂਦੇ ਫਿਰਦੇ ਆ ਅੱਜ ਤੱਕ ਨਾ ਮੌਰ ਬੰਬ ਧਮਾਕੇ ਦੇ ਦੋਸ਼ੀਆਂ ਨੂੰ ਸਜ਼ਾਆਂ ਤੱਕ ਜਿਹੜਾ ਇਹਨਾਂ ਨੇ ਪਹੁੰਚਾਇਆ ਤੇ ਨਾ ਹੀ ਬਿਆਦਗੀ ਦੇ ਦੋਸ਼ੀਆਂ ਨੂੰ ਕਟਾਰੇ 'ਚ ਖੜਾ ਕਰਕੇ ਸਜ਼ਾਆਂ ਤੱਕ ਜਿਹੜਾ ਪਹੁੰਚਾਇਆ ਅੱਜ ਇੱਕ ਖਬਰ ਪੜੀ ਅਖਬਾਰ ਦੇ ਵਿੱਚ ਜਿਹਦੀ ਹੈਡਲਾਈਨ ਸੀ ਵਨ ਆਫ ਪੰਜਾਬਸ ਵੈਲਥੀਐਸਟ men रजेंद्र गुप्ता इज आम आदमी पार्टी नॉमिनी फॉर राज्यसभा बाईपोल ए खबर पढ़ के चिंता बहुत हुई कि पंजाब ਦੇ ਵਿੱਚ ਜਿੱਥੇ ਸਾਰੇ ਸਰਕਾਰ ਦੇ ਪੰਜਾਬ ਦੇ ਲੋਕਾਂ ਦੇ ਜਿਹੜੇ ਵਸੀਲੇ ਸੀ ਜਾਇਦਾਦਾਂ ਸੀ ਉਹ ਵੇਚੀਆਂ ਜਾ ਰਹੀਆਂ ਸਰਕਾਰ ਵੱਲੋਂ ਪਰ ਇੱਥੇ ਇੱਕ ਨਵੀਂ ਚੀਜ਼ ਜਿਹੜੀ ਤੁਹਾਨੂੰ ਕਿਤੇ ਦੇਖਣ ਨੂੰ ਨਹੀਂ ਮਿਲੇਗੀ ਕਿ ਰਾਜ ਸਭਾ ਦੀਆਂ ਸੀਟਾਂ ਵੇਚੀਆਂ ਜਾ ਰਹੀਆਂ ਆਮ ਆਦਮੀ ਪਾਰਟੀ ਵੱਲੋਂ ਐਂਡ ਇੱਕਲੀ ਰਾਜ ਸਭਾ ਦੀ ਸੀਟ ਨਹੀਂ ਵਿਕਰੀ ਇਹ ਦਿੱਲੀ ਕੇਂਦਰ ਦੇ ਵਿੱਚ ਜਿਹੜੀ ਪੰਜਾਬ ਦੀ ਆਵਾਜ਼ ਉੱਠਣੀ ਚਾਹੀਦੀ ਹੈ ਉਹ ਆਵਾਜ਼ ਬੇਚੀ ਜਾ ਰਹੀ ਹੈ। ਉਹਨਾਂ ਕਾਰੋਬਾਰੀਆਂ ਦੇ ਹੱਥੀਂ ਇਹ ਵਿਕਰੀ ਹੈ ਜਿਨ੍ਹਾਂ ਨੇ ਉੱਥੇ ਜਾ ਕੇ ਪੰਜਾਬ ਦੀ ਗੱਲ ਨਹੀਂ ਕਰਨੀ। ਸਰਕਾਰ ਬਣਨ ਤੋਂ ਪਹਿਲਾਂ ਭਗਵੰਤ ਮਾਨ ਜੀ ਕਹਿੰਦੇ ਹੁੰਦੇ ਸੀ ਕਿ ਬੀਬੀ ਖਾਲੜਾ ਜੀ ਨੂੰ ਰਾਜ ਸਭਾ 'ਚ ਭੇਜਣਾ ਚਾਹੀਦਾ ਕਿਉਂਕਿ ਬੜੀ ਵੱਡੀ ਕੁਰਬਾਨੀਆਂ ਹਨ ਉਹਨਾਂ ਦੀ। ਤੇ ਸਰਕਾਰ ਜਦੋਂ ਬਣ ਗਈ ਉਸ ਤੋਂ ਬਾਅਦ ਕਿਵੇਂ ਭੁੱਲ ਗਏ ਭਗਵੰਤ ਮਾਨ ਜੀ ਬੀਬੀ ਖਾਲੜਾ ਜੀ ਨੂੰ ਤਾਂ ਭੁੱਲ ਗਏ ਤੇ ਹੁਣ ਕਿਹਨੂੰ ਬਣਾ ਰਿਹਾ ਹੈ? ਕਦੇ ਮਿੱਤਲ ਸਾਹਿਬ ਬਣਦੇ ਆ ਕਦੇ ਅਰੋੜਾ ਸਾਹਿਬ ਬਣਦੇ ਆ ਕਦੇ ਸਾਨੀ ਸਾਹਿਬ ਬਣਦੇ ਆ ਤੇ ਹੁਣ ਰਜਿੰਦਰ ਗੁਪਤਾ ਜੀ ਬਣ ਰਹੇ ਕੋਮਨ ਫੈਕਟਰ ਕੀ ਹੈ ਇਹਨਾਂ ਦੇ ਵਿੱਚ ਕੋਈ ਕਹੋਂਦਾ ਨਾ ਐਲ ਸੀ ਐਮ ਲੋਇਸਟ ਕੋਮਨ ਫੈਕਟਰ ਕੋਮਨ ਫੈਕਟਰ ਇਹਨਾਂ ਦੇ ਵਿੱਚ ਹੈ ਕਿ ਇਹ ਸਾਰੇ ਅਰਬਪਤੀ ਲੋਕ ਹੈ ਅਰਬਪਤੀ ਲੋਕ ਹੈ ਜਿਹੜੇ ਪੰਜਾਬ ਦੇ ਪੰਜਾਬ ਵਾਸਤੇ ਕੁਝ ਨਹੀਂ ਕਰ ਸਕਦੇ ਨਾ ਇਹਨਾਂ ਨੇ ਕਰਨਾ ਹੈ ਕਿਉਂਕਿ ਕਿਸੇ ਨੂੰ ED ਦਾ ਡਰ ਹੈ ਕਿਸੇ ਨੂੰ ਇਨਕਮ ਟੈਕਸ ਦਾ ਡਰ ਹੈ ਕਿਸੇ ਨੂੰ CBI ਦਾ ਡਰ ਹੈ ਹੁਣ ਹੜਾਂ ਦੀ ਸਥਿਤੀ ਬਣੀ ਸੀ ਤੁਸੀਂ ਇਹਨਾਂ ਕਾਰੋਬਾਰੀਆਂ ਚੋਂ ਦੱਸੋ ਦਿੱਲੀ ਦੇ ਵਿੱਚ ਕਿਸੇ ਨੇ ਪੰਜਾਬ ਦੀ ਆਵਾਜ਼ ਚੁੱਕੀ ਜਾ ਕੇ ਨਹੀਂ ਚੁੱਕ ਸਕਦੇ ਇਹ ਹਾਂ ਪਰ ਆਮ ਆਦਮੀ ਪਾਰਟੀ ਦੇ ਖਜ਼ਾਨੇ ਜ਼ਰੂਰ ਭਰ ਸਕਦੇ ਪੰਜਾਬ ਦੇ ਬੱਚੇ ਬੱਚੇ ਦੀ ਜ਼ੁਬਾਨ ਤੇ ਇਹ ਗੱਲ ਹੈ ਕਿ 100-100 ਕਰੋੜ ਰੁਪਏ ਦੇ ਵਿੱਚ ਪੰਜਾਬ ਦੀ ਰਾਜ ਸਭਾ ਦੀਆਂ ਸੀਟਾਂ ਵੇਚੀਆਂ ਜਾ ਰਹੀਆਂ ਬੀਬੀ ਖਾਲੜਾ ਵਰਗਿਆਂ ਨੂੰ ਭੁੱਲ ਗਏ ਤੇ ਉਦੋਂ ਕਹਿੰਦੇ ਹੁੰਦੇ ਸੀ ਵਲੰਟੀਅਰਾਂ ਨੂੰ ਦੇਵਾਂਗੇ ਅਸੀਂ ਮਰਗੇ ਵਲੰਟੀਅਰ ਵਿਚਾਰੇ ਲਿਖਦੇ ਲਿਖਦੇ ਕੰਧਾਂ ਤੇ ਇੱਕ ਮੌਕਾ ਕੇਜਰੀਵਾਲ ਨੂੰ ਤੇ ਜਦੋਂ ਸਰਕਾਰ ਦਾ ਵੇਲਾ ਆਇਆ ਕਿਸੇ ਨੂੰ ਮੌਕਾ ਦੇਣ ਦਾ ਤੇ ਫਿਰ ਮਿੱਤਲ ਸਾਹਿਬ ਤੇ ਰੋੜਾ ਸਾਹਿਬ ਤੇ ਫਿਰ ਗੁਪਤਾ ਸਾਹਿਬ ਪਰ ਪੰਜਾਬ ਦੇ ਲੋਕ ਇਹ ਚੀਜ਼ਾਂ ਦੇਖ ਰਿਹਾ ਇੱਕ ਇੱਕ ਚੀਜ਼ ਦਾ ਹਿਸਾਬ ਜਿਹੜੀ 100-100 ਕਰੋੜ ਦੇ ਵਿੱਚ ਪੰਜਾਬ ਦੀ ਆਵਾਜ਼ ਵੇਚੀ ਜਾ ਰਹੀ ਹੈ ਉਹ 12-13 ਮਹੀਨਿਆਂ ਬਾਅਦ ਜਦੋਂ ਚੋਣ ਆਊਗੀ ਪੰਜਾਬ ਦੇ ਲੋਕ ਇੱਕ ਇੱਕ ਚੀਜ਼ ਦਾ ਹਿਸਾਬ ਲੈਣਗੇ